ਇੱਕ ਨਾ ਬਾਈ ਕੋਲੇ ਕਾਰ ਖੜੀ ਹੈ ਵਰਨਾ, ਹਨਾ ਬਾਈ?
ਹਾਂਜੀ, ਵਰਨਾ।
ਕਿਹੜਾ ਮਾਡਲ ਹੈ ਇਹ?
ਇਹ 8 ਮਾਡਲ ਹੈ ਜੀ।
8 ਮਾਡਲ ਆ, HR number ਹੈ ਨਾ ਬਾਈ?
HR number ਜੀ।
ਠੀਕ ਹੈ, ਅਲਾਏ ਲੂਏ ਲੱਗੇ ਹੋਏ ਆ ਇਹਦੇ।
ਅਲਾਏ ਲੂਏ ਹੈਗੇ ਜੀ।
ਠੀਕ ਹੈ, ਤੇ ਬਾਈ ਵਿੱਚੋਂ ਦਿਖਾ ਦੀ ਡੈਸ਼ ਡੂਸ਼ ਬੋਰਡ ਵਗੈਰਾ, ਪੂਰੀ ਸਾਫ਼ ਆ ਗੱਡੀ ਵਿੱਚੋਂ ਯਾਰ ਜੈਨੂਅਨ। ਬਈ ਕਿੰਨੇ ਕੁ ਪੈਸਿਆਂ ਦੀ ਇਹ?
ਇਹ ਆਪਾਂ 1,15,000 ਰੁਪਏ ਜੀ ਇਹਦਾ।
1,15,000 ਦੀ ਆਪਾਂ ਦੇ ਦਾਂਗੇ?
ਹਾਂ ਜੀ, ਦੇ ਦਾਂਗੇ।
ਠੀਕ ਹੈ।
ਬਾਕੀ ਮਾਣ ਤਾਣ ਵੀ ਹੋਰ ਵੀ ਹੋ ਜਾਊਗਾ।
ਗਲੀ ਫਲੀ ਵੀ ਨਹੀਂ ਕਿਤੋਂ ਹੋਈ ਹੈ ਨਾ?
ਨਾ, ਗਲੀ ਫਲੀ ਕਿਤੋਂ ਨਹੀਂ ਜੀ।
ਇੰਜਨ ਗੇਅਰ ਦੀ ਬਾਈ ਓਕੇ ਆ?
ਇੰਜਨ ਗੇਅਰ ਦੀ ਓਕੇ ਹੈ ਜੀ।
ਠੀਕ ਹੈ।
ਸਰਵਿਸ ਇਹਦੀ ਹੋਈ ਹੋਈ ਹੈ ਗੱਡੀ ਦੀ।
ਠੀਕ ਹੈ, ਕਾਪੀ ਕੂਪੀ ਹੈਗੀ ਇਹਦੀ?
ਕਾਪੀ RC ਹੈਗੀ ਜੀ ਇਹਦੀ।
ਠੀਕ ਹੈ, ਤੇ ਅਲਾਏ ਲੂਏ ਲੱਗੇ ਹੋਏ ਨੇ, ਟਾਇਰਾਂ ਦੀ ਵੀ ਵਧੀਆ।
ਲਾਏ ਲੂਏ ਲੱਗੇ ਹੋਏ ਨੇ।
ਉਹ ਵੀ ਗੱਡੀ ਚੱਲੀ ਕਿੰਨੀ ਕੁ ਆ ਬਾਈ ਇਹ ਜੈਨੂਅਨ?
ਚੱਲੀ ਜੀ ਲੱਖ ਕੁ ਦੇ ਗੇੜ ਗੇੜ ਚੱਲੀ ਹੋਈ ਜੀ।
ਠੀਕ ਹੈ।
ਹਾਂ ਜੀ।
ਲੱਖ ਕੁ ਚੱਲੀ ਹੋਈ ਆ।
ਲੱਖ ਕਾ ਸਵਾ ਕੁ ਲੱਖ, 1 ਲੱਖ 25 30 ਕੁ ਇੰਨੀ ਕੁ ਚੱਲੀ ਹੋਈ ਹੈ ਜੀ।
ਠੀਕ ਹੈ, ਕੋਈ ਗਲੀ ਫਲੀ ਨਹੀਂ ਹੈਗੀ ਨਾ?
ਕੋਈ ਮੇਜਰ ਐਕਸੀਡੈਂਟ ਨਹੀਂ ਹੈਗੀ, ਗੱਡੀ ਸਾਰੀ ਓਰੀਜਨਲ ਆ, ਐਕਸੀਡੈਂਟ ਕਿਤੋਂ ਨਹੀਂ ਗੱਡੀ ਹੋਈ ਹੋਈ ਇਹ ਸਾਰੀ।
ਠੀਕ ਹੈ, ਨਹੀਂ ਕੋਈ ਗਲੀ ਫਲੀ ਵੀ ਨਹੀਂ ਹੈਗੀ ਉੱਥੋਂ, ਕੋਈ ਲੱਗੀ ਵੱਜੀ ਵੀ ਨਹੀਂ ਹੈਗੀ ਹਨਾ?
ਨਾ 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 ਜੀ ਨਾ।
ਨਹੀਂ ਇਥੋਂ ਗਲ ਜਾਂਦੀਆਂ ਨੇ ਗੱਡੀਆਂ, ਜਰ ਪੈ ਜਾਂਦੀ।
ਕੋਈ ਗੋਲਿਆਂ ਗੋਲਿਆਂ ਦੀ ਸਾਰੀ, ਮਤਲਬ ਕਿ ਜਿਵੇਂ ਕਹਿੰਦਾ ਐਕਸੀਡੈਂਟ ਹੋ ਕੇ ਦੁਬਾਰੇ ਤਿਆਰ ਹੋਏ ਨੇ, ਐਕਸੀਡੈਂਟ ਦਾ ਗੱਡੀ ਜਮੀ ਨਹੀਂ ਹੋਈ ਹੋਈ ਹੈਗੀ ਇਹ।
ਠੀਕ ਹੈ, 1,15,000 ਦੀ ਦੇ ਦਾਂਗੇ, ਮੌਕੇ ਤੇ ਮਾਣ ਤਾਣ ਕਰ ਦਾਂਗੇ।
1,15,000 ਦੀ। ਮੌਨ ਤਾਣ ਹੋ ਜਾਊਗਾ ਜੀ।
ਏਸੀ ਵਗੈਰਾ ਜਿਹੜਾ ਸਾਰਾ ਕੁਝ ਚੱਲਦਾ?
ਏਸੀ ਵਗੈਰਾ, ਹੀਟਰ ਵਗੈਰਾ ਸਾਰਾ ਕੁਝ ਚੱਲਦਾ ਜੀ।
ਠੀਕ ਹੈ, ਇੰਜਣ ਵਗੈਰਾ ਸਾਰੇ ਕੁਝ ਓਕੇ ਆ?
ਏਸੀ ਇਹਦਾ ਸਾਲ ਹੋਇਆ ਨਵਾਂ ਕੰਪੈਸਟਰ ਲੱਗੇ ਨੂੰ।
ਠੀਕ ਹੈ, ਇੰਜਣ ਉਂਜਣ ਦੀ ਓਕੇ ਆ ਜਮਾ?
ਇੰਜਣ ਉਂਜਣ ਜਮਾ ਓਕੇ ਜੀ, ਜਮਾ ਓਕੇ ਜੀ।
ਇੰਜਣ ਗੇਅਰ ਦੀ ਜਮਾ ਦਾਣੇ ਤੇ ਕੰਮ? ਠੀਕ ਹੈ, ਜੇ ਕਿਸੇ ਬਾਈ ਨੇ ਲੈਣੀ ਹੈ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਗੱਲ ਕਰ ਲਿਓ।